ਪਿਛਲੇ ਦਿਨੀ America ਦੇ ਪ੍ਰੈਜ਼ੀਡੈਂਟ Donaldtrump ਨੇ ਇੱਕ ਬਿਆਨ ਦਿੱਤਾ ਸੀ, ਜਿਸ ਵਿੱਚ ਕਿਹਾ ਸੀ ਕਿ ਇੱਕੀ ਮਿਲੀਅਨ ਡਾਲਰ ਭਾਰਤ ਵਿੱਚ ਆਏ ਹਨ,
twenty-one million dollars for voter turnout in India. What do we need to spend twenty-one million dollars for voter turnout in India? twenty-one million dollars for India elections.
ਜੋ ਪੈਸਾ ਪ੍ਰਧਾਨ ਮੰਤਰੀ ਮੋਦੀ ਨੂੰ ਹਰਾਉਣ ਦੀ ਖਾਤਰ ਵਰਤਿਆ ਗਿਆ ਸੀ। ਇਸ ਗੱਲ ਨੂੰ ਭਾਰਤ ਦੀ ਨੈਸ਼ਨਲ ਮੀਡੀਆ ਨੇ ਬਹੁਤ ਚੁੱਕਿਆ ਸੀ ਅਤੇ CONGRESS ਤੇ ਇਹ ਗੱਲ ਦਾ ਆਰੋਪ ਲਾਇਆ ਸੀ।
Donaldtrump कोई प्राइवेट इंडिविजुअल नहीं है। आप किसी वो ये कह रहे हैं कि ये पैसा जिस कार्य के लिए दिया गया था वो कार्य में इस्तेमाल नहीं किया गया, वो भारत में तख्ता पलट करने की बात थी। राहुल गांधी पूर्व में कहते हैं America से यूएस, यूएस से लेकर यूरोप को कि भारत के लोकतंत्र में इंटरफेयर करिए।
ਹੁਣ ਦ ਟਾਈਮਜ਼ ਆਫ ਇੰਡੀਆ ਇੱਕ ਨਿਊਜ਼ ਏਜੰਸੀ ਦੀ ਰਿਪੋਰਟ ਆਈ ਹੈ, ਜਿਸ ਵਿੱਚ ਇਹ ਪਤਾ ਲੱਗਾ ਹੈ ਕਿ ਇਹ ਪੈਸਾ ਇੱਕੀ ਮਿਲੀਅਨ ਡਾਲਰ ਭਾਰਤ ਨੂੰ ਨਹੀਂ ਬਲਕਿ ਭਾਰਤ ਦੇ ਗੁਆਂਢੀ ਦੇਸ਼ ਬੰਗਲਾਦੇਸ਼ ਨੂੰ ਮਿਲਿਆ ਹੈ। ਤਾਂ ਹੁਣ ਸਵਾਲ ਉੱਠਦਾ ਹੈ ਕਿ Donaldtrump ਨੂੰ ਇਸ ਗੱਲ ਦਾ ਪਤਾ ਨਹੀਂ ਸੀ ਜਾਂ ਉਸਨੇ ਜਾਣਬੁੱਝ ਕੇ ਇਹ ਝੂਠ ਬੋਲਿਆ? ਕੀ ਇਸ ਝੂਠ ਨੂੰ ਬੋਲਣ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਹੱਥ ਸੀ? ਇਸ ਬਾਰੇ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ। ਜੇਕਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕੀ ਮਿਲੀਅਨ ਡਾਲਰ America ਦੀ ਇੱਕ ਆਰਗੇਨਾਈਜੇਸ਼ਨ ਜਿਸ ਦਾ ਨਾਂ usaid ਹੈ, ਉਸ ਦੁਆਰਾ ਦਿੱਤਾ ਗਿਆ। ਇਹ ਏਜੰਸੀ ਵਿਸ਼ਵ ਵਿੱਚ ਕਿਸੇ ਵੀ ਦੇਸ਼ ਨੂੰ ਜੇਕਰ ਕਿਸੇ ਪੈਸੇ ਦੀ ਲੋੜ ਹੁੰਦੀ ਹੈ ਤਾਂ ਉਸ ਦੇਸ਼ ਨੂੰ ਵਿੱਤ ਸਹਾਇਤਾ ਦਿੰਦੀ ਹੈ। America ਦੀ ਪਿਛਲੀ ਸਰਕਾਰ, ਜਿਸ ਦਾ ਪ੍ਰੈਜ਼ੀਡੈਂਟ ਜੋ ਬਾਈਡਨ ਸੀ, ਉਸ ਨੇ ਇੱਕੀ ਮਿਲੀਅਨ ਡਾਲਰ ਦੀ ਰਾਸ਼ੀ usaid ਰਾਹੀਂ ਬੰਗਲਾਦੇਸ਼ ਵਿੱਚ ਪਹੁੰਚਾਈ ਸੀ। ਇਹ ਪੈਸਾ ਬੰਗਲਾਦੇਸ਼ ਨੂੰ ਇਸ ਲਈ ਦਿੱਤਾ ਗਿਆ ਸੀ ਕਿਉਂਕਿ ਉਸ ਕੋਲ ਇਲੈਕਸ਼ਨ ਕਰਾਉਣ ਦਾ ਪੈਸਾ ਨਹੀਂ ਸੀ। ਇਸ ਲਈ usaid ਨੇ ਬੰਗਲਾਦੇਸ਼ ਨੂੰ ਇੱਕੀ ਮਿਲੀਅਨ ਡਾਲਰ ਦੀ ਸਹਾਇਤਾ ਦਿੱਤੀ ਸੀ। ਪਰ ਕੁਝ ਦਿਨ ਪਹਿਲਾਂ Donaldtrump ਨੇ ਇੱਕ ਬਿਆਨ ਦਿੱਤਾ ਸੀ, ਜਿਸ ਵਿੱਚ ਕਿਹਾ ਸੀ ਕਿ ਇਹ ਇੱਕੀ ਮਿਲੀਅਨ ਡਾਲਰ ਭਾਰਤ ਵਿੱਚ ਆਏ ਹਨ ਅਤੇ ਪ੍ਰਧਾਨ ਮੰਤਰੀ ਮੋਦੀ ਨੂੰ Loksabha ਦੀ ਚੋਣਾਂ ਵਿੱਚੋਂ ਹਰਾਉਣ ਲਈ ਇਹ ਪੈਸਾ ਵਰਤਿਆ ਗਿਆ ਸੀ। ਤਾਂ ਹੁਣ ਦ ਟਾਈਮਜ਼ ਆਫ ਇੰਡੀਆ the research ਤੋਂ ਪਤਾ ਲੱਗਿਆ ਕਿ ਇਹ ਪੈਸਾ ਭਾਰਤ ਨੂੰ ਨਹੀਂ ਆਇਆ। ਜੇਕਰ ਇਹ ਪੈਸਾ ਭਾਰਤ ਨਹੀਂ ਆਇਆ ਤਾਂ Donaldtrump ਨੇ ਇਹ ਗੱਲ ਕਿਵੇਂ ਕਹੀ ਕਿ ਇਹ ਪੈਸਾ ਇੱਕੀ ਮਿਲੀਅਨ ਡਾਲਰ ਭਾਰਤ ਵਿੱਚ ਆਇਆ ਹੈ? ਕਿ Donaldtrump ਨੂੰ ਇਸ ਗੱਲ ਦਾ ਪਤਾ ਨਹੀਂ ਸੀ ਜਾਂ ਉਸਨੇ ਜਾਣਬੁੱਝ ਕੇ ਇਹ ਝੂਠ ਬੋਲਿਆ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਗੱਲ Donaldtrump ਨੇ ਉਸ ਸਮੇਂ ਕਹੀ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ America ਦੌਰੇ ਵਿੱਚ ਸਨ ਅਤੇ ਇਹ ਸਵਾਲ ਇੱਕ ਭਾਰਤ ਦੀ ਜਰਨਲਿਸਟ ਨੇ ਪੁੱਛਿਆ।
If you think U S A I D had a role in election interference in the U S in twenty twenty and Indian elections in twenty twenty-four.
ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਸਵਾਲ ਜਾਣਬੁੱਝ ਕੇ Donaldtrump ਤੋਂ ਪੁੱਛਿਆ ਗਿਆ। ਇਸ ਲਈ ਕਿਹਾ ਜਾ ਸਕਦਾ ਹੈ ਕਿ ਇਹ ਸਵਾਲ ਜਾਣਬੁੱਝ ਕੇ Donaldtrump ਤੋਂ ਪੁੱਛਿਆ ਗਿਆ ਅਤੇ ਇਹ ਜਵਾਬ ਸ਼ਾਇਦ ਪ੍ਰਧਾਨ ਮੰਤਰੀ ਮੋਦੀ ਨੇ ਕਹਿਣ ਲਈ Donaldtrump ਨੂੰ ਕਿਹਾ ਹੋਵੇ। ਅਤੇ ਨਾਲ ਹੀ ਸਵਾਲ ਉੱਠਦਾ ਹੈ ਕਿ ਜੇਕਰ ਭਾਰਤ ਵਿੱਚ ਇੱਕੀ ਮਿਲੀਅਨ ਡਾਲਰ ਆਏ ਹਨ ਤਾਂ ਉਸ ਸਮੇਂ ਦੀ ਮੌਜੂਦਾ ਸਰਕਾਰ ਬੀਜੇਪੀ ਦੀ ਸਰਕਾਰ ਨੂੰ ਇਸ ਗੱਲ ਦਾ ਕਿਵੇਂ ਨਹੀਂ ਪਤਾ ਲੱਗਿਆ? ਜੇਕਰ ਇਹ ਪੈਸਾ ਭਾਰਤ ਵਿੱਚ ਆਇਆ ਹੈ ਤਾਂ ਬੀਜੇਪੀ ਨੇ ਇਸ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿਆ?
ਇਸ ਲਈ ਇਹ ਗੱਲ ਜਾਣਬੁੱਝ ਕੇ ਫੈਲਾਈ ਗਈ ਤਾਂ ਜੋ CONGRESS ਦੀ ਬਦਨਾਮੀ ਕੀਤੀ ਜਾ ਸਕੇ। ਤਾਂ ਇਸ ਲਈ ਕਿਹਾ ਜਾਂਦਾ ਹੈ ਕਿ ਭਾਰਤ ਦਾ ਨੈਸ਼ਨਲ ਮੀਡੀਆ ਮੋਦੀ ਦਾ ਮੀਡੀਆ ਹੈ, ਗੋਦੀ ਮੀਡੀਆ।